ਬੀਕੇਯੂ ਖੋਸਾ, ਬੀਕੇਯੂ ਖੋਸਾ, ਕਿਸਾਨਾਂ ਦਾ ਏਕਾ, ਕਿਸਾਨਾਂ ਦਾ ਏਕਾ। ਇਹ ਕਰਦੀਆਂ ਸਰਕਾਰਾਂ ਕੀ, ਇਹ ਸਰਕਾਰਾਂ ਕਰਦੀਆਂ ਕੀ? ਦੁੱਕੀ ਟਿੱਕੀ ਚੱਕ ਦਿਆਂਗੇ
ਤੇ ਗੋਡਾ ਰੱਖ ਦਿਆਂਗੇ,
ਦੁੱਕੀ ਟਿੱਕੀ ਚੱਕ ਦਿਆਂਗੇ
ਤੇ ਗੋਡਾ ਰੱਖ ਦਿਆਂਗੇ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਸੈਂਟਰ ਸਰਕਾਰ ਸੈਂਟਰ ਸਰਕਾਰ ਕਿਸਾਨਾਂ ਦਾ ਏਕਾ ਸਾਡੇ ਹੱਕ ਸਾਡੇ ਹੱਕ ਪੰਜਾਬ ਸਰਕਾਰ ਪੰਜਾਬ ਸਰਕਾਰ ਘਟੀਆ ਪ੍ਰਸ਼ਾਸਨ ਘਟੀਆ ਪ੍ਰਸ਼ਾਸਨ ਘਟੀਆ ਪ੍ਰਸ਼ਾਸਨ ਪੰਜਾਬ ਸਰਕਾਰ ਕਿਸਾਨਾਂ ਦਾ ਏਕਾ ਬੀਕੇਯੂ ਖੋਸਾ ਬੀਕੇਯੂ ਖੋਸਾ ਬੀਕੇਯੂ ਖੋਸਾ ਸੁਖਜਿੰਦਰ ਸਿੰਘ ਖੋਸਾ ਸੁਖਜਿੰਦਰ ਸਿੰਘ ਖੋਸਾ ਸਾਡੇ ਹੱਕ ਸਾਡੇ ਹੱਕ ਸਾਡੇ ਹੱਕ ਪੰਜਾਬ ਸਰਕਾਰ ਮਾਰਕੀਟ ਕਮੇਟੀ ਸੈਕਟਰੀ ਮਾਰਕੀਟ ਕਮੇਟੀ ਸੈਕਟਰੀ ਮਾਰਕੀਟ ਇੰਸਪੈਕਟਰ ਮਾਰਕੀਟ ਕਮੇਟੀ ਸੈਕਟਰੀ ਮਾਰਕੀਟ ਕਮੇਟੀ ਸੈਕਟਰੀ ਮਾਰਕੀਟ ਕਮੇਟੀ ਇੰਸਪੈਕਟਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਕੋਆਪਰੇਟ ਘਰਾਣਿਆਂ ਦੀ ਦਲਾਲੀ ਕਰਨ ਵਾਲੀ ਸਰਕਾਰ ਕੋਆਪਰੇਟ ਘਰਾਣਿਆਂ ਦੀ ਦਲਾਲੀ ਕਰਨ ਵਾਲੇ ਮੁਲਾਜ਼ਮ ਕੋਆਪਰੇਟ ਘਰਾਣਿਆਂ ਦੀ ਦਲਾਲੀ ਕਰਨ ਵਾਲੇ ਮੁਲਾਜ਼ਮ ਕਿਸਾਨਾਂ ਮਜ਼ਦੂਰਾਂ ਦਾ ਗਲਾ ਘੋਟਣ ਵਾਲੇ ਮੁਲਾਜ਼ਮ ਕਿਸਾਨਾਂ ਮਜ਼ਦੂਰਾਂ ਦਾ ਗਲਾ ਘੋਟਣ ਵਾਲੇ ਮੁਲਾਜ਼ਮ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਗਿੱਦੜਬਾਹਾ ਪ੍ਰਸ਼ਾਸਨ ਗਿੱਦੜਬਾਹਾ ਪ੍ਰਸ਼ਾਸਨ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ। ਇੱਥੇ ਰੱਖ, ਇੱਥੇ ਰੱਖ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ। ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਮੁਰਦਾਬਾਦ। ਮੁਰਦਾਬਾਦ, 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 ਮੁਰਦਾਬਾਦ। ਮੁਰਦਾਬਾਦ, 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 ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਪੰਜਾਬ ਸਰਕਾਰ ਮਾਰਕੀਟ ਕਮੇਟੀ ਮਾਰਕੀਟ ਕਮੇਟੀ ਮਾਰਕੀਟ ਕਮੇਟੀ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, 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 ਮੁਰਦਾਬਾਦ।
ਤਾਂ ਇੰਨਾ ਕੁਛ ਕਹਿੰਦੇ ਹੁੰਦੇ ਸੀ ਕਿ ਮੁਆਵਜ਼ਾ ਵੀ ਗਰਦੌਰੀਆਂ ਬਾਅਦ ਚ ਹੋਇਆ ਕਰਨਗੀਆਂ, ਤੁਹਾਡੇ ਪੈਸੇ ਪਹਿਲਾਂ ਆ ਜਾਇਆ ਕਰਨਗੇ। ਇਹ ਜਿਹੜੀ ਸਰਕਾਰ ਆ ਸੱਥਾਂ 'ਚ ਚੱਲਿਆ ਕਰੂਗੀ। ਇੱਕ ਬੀਬੀ ਸੀ।